ਦਾ ਬਚਨ। ਅੱਜ ਕੱਲ੍ਹ ਹਰ ਕੋਈ ਕਹਿੰਦਾ ਲਓ ਜੀ ਸਾਨੂੰ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਣ ਦਿਓ। ਜੇ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਣ ਦੇਣੀ ਸੀ ਤਾਂ ਫਿਰ ਮਹਾਰਾਜ ਨੂੰ ਇੰਨੀ ਜੱਦੋ-ਜਹਿਦ ਕਰਨ ਦੀ ਕੀ ਲੋੜ ਸੀ? ਉਹਨਾਂ ਨੂੰ ਇਤਨਾ ਫਿਰ ਕਿਉਂ ਸੰਸਾਰ ਨੂੰ ਸਮਝਾਉਣ ਦੀ ਕਿਉਂ ਲੋੜ ਸੀ? ਵੀ ਆਪੋ ਆਪਣੀ ਜ਼ਿੰਦਗੀ ਜੀ ਜਾਂਦੇ। ਮਹਾਰਾਜ ਇੱਕ ਸਮਾਜ ਸੁਧਾਰਕ ਵੀ ਸੀ। ਇੱਕ ਹੁੰਦਾ ਸਮਾਜ ਸੇਵੀ, ਉਹ ਸੇਵਾ ਕਰੀ ਜਾਂਦਾ ਜਿੱਦਾਂ ਦਾ ਕੋਈ ਮਰਜ਼ੀ ਹੋਵੇ, ਉਹ ਕਹਿੰਦਾ ਮੈਨੂੰ ਕੀ, ਮੈਂ ਤਾਂ ਸੇਵਾ ਕਰਨੀ। ਇੱਕ ਹੁੰਦਾ ਸਮਾਜ ਸੁਧਾਰਕ, ਜਿਹੜੇ ਹਿਰਦੇ ਦੇ ਵਿੱਚ ਦਰਦ ਹੁੰਦਾ ਨਾ, ਉਹ ਫਿਰ ਕਹਿੰਦਾ ਵੀ ਮੈਂ ਤਾਂ ਸੁਧਾਰਨਾ ਆ ਵੀ ਇਹਨਾਂ ਨੂੰ। ਉਹਨੂੰ ਕਹਿੰਦੇ ਨੇ ਸਮਾਜ ਸੁਧਾਰਕ। ਸਮਾਜ ਸੇਵੀ ਬਹੁਤ ਮਿਲ ਜਾਣਗੇ, ਸਮਾਜ ਸੁਧਾਰਕ ਤੁਹਾਨੂੰ ਕੋਈ ਕੋਈ ਮਿਲੂਗਾ। ਤੇ ਸਤਿਗੁਰੂ ਜੀ ਸਮਾਜ ਸੁਧਾਰਕ ਵੀ ਸੀ। ਕਿਹੋ ਜਿਹੇ ਹਾਲਾਤ ਹੋਏ ਹੋਣਗੇ ਉਸ ਸਮੇਂ ਦੇ, ਉਸ ਸਮੇਂ ਵੀ ਇਹੋ ਜਿਹੇ ਲੋਕ ਰਹਿੰਦੇ ਹੋਣਗੇ, ਤਦੇ ਹੀ ਉਹਨਾਂ ਨੂੰ ਬਾਣੀ ਵਿੱਚ ਲਿਖਣਾ ਪੈ ਗਿਆ। ਅੱਜ ਪੁੱਛਦੇ ਨਾ ਵੀ ਮਾਸ ਖਾਣਾ ਜਾਇਜ਼ ਆ ਜੀ, ਸ਼ਰਾਬ ਪੀਣੀ ਜਾਇਜ਼ ਆ ਜੀ, ਖਾ ਸਕਦੇ ਆ, ਪੀ ਸਕਦੇ ਆ? ਬਹੁਤਿਆਂ ਦੇ ਤਾਂ ਇਹੀ ਸਵਾਲ ਹੁੰਦੇ। ਤੇ ਦਾਸ ਨੇ ਬੇਨਤੀ ਕੀਤੀ ਸੀ ਮੈਂ ਗੁਰਮਤਿ ਦੇ ਅਨੁਸਾਰ ਮਹਾਰਾਜ ਦੇ ਬਚਨਾਂ ਦੇ ਨਾਲ ਹੀ ਗੱਲਬਾਤ ਕਰਨੀ ਆਪ ਜੀ ਦੇ ਨਾਲ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਵੀ ਕਿਸੇ ਨੇ ਪੁੱਛਿਆ ਵੀ ਮਾਸ ਖਾਣਾ ਜਾਇਜ਼ ਆ? ਤੇ ਮਹਾਰਾਜ ਕਹਿੰਦੇ ਰਵਿਦਾਸ ਜੀਵ ਕੂ ਮਾਰ ਕਰ ਕੈਸੇ ਮਿਲੇ ਖੁਦਾਏ। ਕਹਿੰਦੇ ਵੀ ਕਿਸੇ ਜੀਵ ਨੂੰ ਮਾਰ ਕੇ ਰੱਬ ਕਿਵੇਂ ਮਿਲ ਜੂ? ਆ ਕਹਿੰਦੇ ਨੇ ਨਾ ਹਲਾਲ ਕਰਕੇ ਖਾਣਾ ਚਾਹੀਦਾ ਕਿ ਝਟਕਾ ਕਰਕੇ ਖਾਣਾ ਚਾਹੀਦਾ। ਮਹਾਂਪੁਰਸ਼ ਕਿਹਾ ਕਰਦੇ ਸੀ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹ ਕਹਿੰਦੇ ਚਾਹੇ ਤਾਂ ਉਹਨੂੰ ਝਟਕਾ ਕਰਤਾ ਤੇ ਚਾਹੇ ਕਰਤਾ ਹਲਾਲ, ਚਾਹੇ ਬੰਦਾ ਗੋਲੀ ਨਾਲ ਮਾਰਤਾ ਤੇ ਚਾਹੇ ਗਲ ਘੁੱਟ ਕੇ ਮਾਰਤਾ, ਸਜ਼ਾ ਉਹੀ ਮਿਲਣੀ ਆ ਮਾਰੇ ਦੀ। ਝਟਕੇ ਦਾ ਤੇ ਹਲਾਲ ਦਾ ਤਾਂ ਮਤਲਬ ਹੀ ਕੋਈ ਨਹੀਂ। ਮਰਨ ਵਾਲਾ ਤਾਂ ਮਰ ਗਿਆ ਨਾ, ਤੁਹਾਡਾ ਝਟਕਾ ਤੇ ਤੁਹਾਡਾ ਹਲਾਲ ਕੀ ਕਰੂ, ਉਹਦੀ ਤਾਂ ਜਾਨ ਚਲ ਗਈ। ਮਨਾਹੀ ਕੀਤੀ ਆ। ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਰਵਿਦਾਸ ਜੀਵ ਕੋ ਮਾਰ ਕਰ ਕੈਸੇ ਮਿਲੇ ਖੁਦਾਏ। ਦੱਸੋ ਵੀ ਕਿੱਦਾਂ ਮਿਲ ਜੂ ਫਿਰ? ਬੱਕਰੇ ਦੀ ਬਲੀ ਦਿੰਦੇ ਆ ਨਾ। ਪੀਰ ਪੈਗੰਬਰ ਔਲੀਆ ਕੋਊ ਨਾ ਕਹੀਂ ਸਮਝਾਏ। ਕਹਿੰਦੇ ਸਾਨੂੰ ਦੱਸ ਵੀ ਕਿਹੜੇ ਪੀਰ ਪੈਗੰਬਰ ਔਲੀਏ ਨੇ ਤੈਨੂੰ ਕਿਹਾ ਸੀ ਵੀ ਇਉਂ ਇਹਦਾ ਹਲਾਲ ਕਰ ਦੇ ਤਾਂ ਮਾਰ ਕੇ ਤੈਨੂੰ ਰੱਬ ਮਿਲ ਜਾਊ, ਦੱਸ ਤਾਂ ਸਹੀ ਸਾਨੂੰ। ਆਪਣੀ ਜੀਭ ਦੇ ਸਵਾਦ ਦੇ ਲਈ ਅਸੀਂ ਸਾਰਾ ਕੁਝ ਕਰਦੇ ਹਾਂ। ਰਵਿਦਾਸ ਮੂੰਡੇ ਕਾਟ ਕਰ ਮੂਰਖ ਕਹਿਤ ਹਲਾਲ। ਹਲਾਲ ਦਾ ਮਤਲਬ ਹੁੰਦਾ ਵਾਜਬ, ਜਾਇਜ਼, ਸਹੀ ਤਰੀਕਾ। ਤਦੇ ਉਹ ਕਹਿੰਦੇ ਜੀ ਹਲਾਲ ਕਰਕੇ ਖਾਓ ਵੀ ਇਹ ਸਹੀ ਤਰੀਕਾ ਆ। ਨਹੀਂ ਨਹੀਂ ਨਹੀਂ, ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਇੱਥੇ ਲਫ਼ਜ਼ ਇੱਕ ਵਰਤਿਆ ਆ ਉਹਨਾਂ ਦੇ ਲਈ, ਮੂਰਖ ਕਹਿਤ ਹਲਾਲ।
ਕਹਿੰਦੇ ਮੂਰਖ ਕਹਿੰਦਾ ਆ ਹਲਾਲ ਆ ਵੀ ਇਹ ਗੱਲ ਚੰਗੀ ਆ, ਠੀਕ ਆ, ਜਾਇਜ਼ ਆ, ਵਾਜਬ ਆ। ਕਿਸੇ ਦਾ ਗਲ ਕੱਟ ਕੇ ਹੌਲੀ ਹੌਲੀ ਉਹਦੀ ਧੌਣ 'ਤੇ ਛੁਰੀ ਛੁਰੀ ਫੇਰਨੀ ਆ, ਉਹਨੂੰ ਕਹਿੰਦੇ ਹਲਾਲ ਕਰਨਾ, ਕਹਿੰਦੇ ਜਾਇਜ਼ ਆ। ਗਲਾ ਕਟਾਵੋ ਆਪਣਾ ਤੋ ਕਾ ਹੋਏ ਇਹ ਹਾਲ। ਕਹਿੰਦੇ ਆਪਣੇ ਗਲ 'ਤੇ ਜਿਵੇਂ ਤੂੰ ਬੱਕਰੇ ਦੇ ਗਲ 'ਤੇ ਰੱਖ ਕੇ ਨਾ ਹੌਲੀ ਹੌਲੀ ਸਾਹ ਰਗ ਵੱਢਦਾ ਉਹਦੀ, ਕਹਿੰਦੇ ਕਿਤੇ ਆਪਣੇ ਗਲ 'ਤੇ ਫੇਰ ਕੇ ਦੇਖੀ ਹੌਲੀ ਹੌਲੀ, ਤੈਨੂੰ ਪਤਾ ਲੱਗ ਜੂ ਵੀ ਇਹ ਸਹੀ ਆ ਕਿ ਗਲਤ। ਜਿਹੜੇ ਜੀਭ ਦੀ ਸਵਾਦ ਜੀਭ ਦੇ ਸਵਾਦ ਦੇ ਲਈ ਮਾਸ ਖਾਂਦੇ ਨੇ, ਹਲਾਲ ਕਰਕੇ, ਝਟਕਾ ਕਰਕੇ, ਭਾਵ ਕੇ ਮਾਰ ਕੇ ਜੀਵ ਨੂੰ, ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਉਹਨਾਂ ਲਈ ਇੱਕ ਲਫ਼ਜ਼ ਵਰਤਿਆ, ਕਿਹੜਾ? ਕਹਿਤਾ ਨਾਉ ਹਲਾਲ ਮੂਰਖ ਕਹਿਤਾ ਮੂਰਖ ਕਹਿਤਾ, ਕਹਿਤਾ ਨਾਉ ਹਲਾਲ ਮੂਰਖ ਕਹਿਤਾ ਮੂਰਖ ਕਹਿਤਾ। ਕਹਿਤਾ ਨਾਉ ਹਲਾਲ ਮੂਰਖ ਕਹਿਤਾ ਮੂਰਖ ਕਹਿਤਾ, ਕਹਿਤਾ ਨਾਉ ਹਲਾਲ ਮੂਰਖ ਕਹਿਤਾ ਜੀ ਮੂਰਖ ਕਹਿਤਾ।
ਹਲਾਲ ਮੂਰਖ ਕਹਿਤਾ,
ਹਾਂ ਹੋ ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ। ਜੀ ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ।
ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ, ਕਹਿਤਾ ਨਾਉ ਹਲਾਲ।
ਕਹਿਤਾ ਨਾਉ ਹਲਾਲ ਮੂਰਖ ਕਹਿਤਾ ਜੀ ਮੂਰਖ ਕਹਿਤਾ, ਕਹਿਤਾ ਹਲਾਲ ਮੂਰਖ ਕਹਿਤਾ ਮੂਰਖ ਕਹਿਤਾ।
ਲਾਲ ਮੂਰਖ ਕਹਤਾ ਮੂਰਖ ਕਹਤਾ, ਕਹਤਾ ਨਾਉ ਲਾਲ ਮੂਰਖ ਕਹਤਾ ਮੂਰਖ ਕਹਤਾ, ਕਹਤਾ ਨਾਉ ਲਾਲ ਮੂਰਖ ਕਹਤਾ ਮੂਰਖ ਕਹਤਾ, ਕਹਤਾ ਨਾਉ ਲਾਲ ਮੂਰਖ ਕਹਤਾ ਮੂਰਖ ਕਹਤਾ।
ਮਹਾਰਾਜ ਨੇ ਉਹਨੂੰ ਮੂਰਖ ਦਾ ਖਿਤਾਬ ਦਿੱਤਾ ਜਿਹੜੇ ਗਲਾ ਕੱਟਦੇ ਨੇ। ਇਹ ਰਵਿਦਾਸ ਜੀ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ 'ਚ ਨਹੀਂ, ਬਾਹਰ ਜਿਹੜੀ ਉਹਨਾਂ ਦੀ ਬਾਣੀ ਲਿਖੀ ਹੋਈ ਉਹਦੇ ਵਿੱਚ। ਮਹਾਰਾਜ ਕਹਿੰਦੇ ਵੀ ਮੂਰਖ ਕਹਿਤ ਹਲਾਲ। ਹੁਣ ਦੇਖੋ ਅਸੀਂ ਮੂਰਖ ਬਣਨਾ ਕਿ ਸਿਆਣੇ ਬਣਨਾ। ਸਤਿਗੁਰਾਂ ਨੇ ਉਹਨੂੰ ਮੂਰਖ ਦਾ ਦਰਜਾ ਦੇਤਾ ਜਿਹੜਾ ਕਿਸੇ ਦਾ ਗਲਾ ਵੱਢ ਕੇ ਉਹਨੂੰ ਖਾਣਾ ਜਾਇਜ਼ ਦੱਸ ਰਿਹਾ ਹੈ। ਫਿਰ ਮਹਾਰਾਜ ਕਹਿੰਦੇ ਰਵਿਦਾਸ ਜੋ ਆਪਨ ਹੇਤ ਹੀ ਪਰ ਕੂ ਮਾਰਨ ਜਾਈ। ਜਿਹੜਾ ਆਪਣੇ ਸਵਾਦ ਦੇ ਲਈ ਕਿਸੇ ਨੂੰ ਮਾਰਦਾ ਆ, ਉਹਨੂੰ ਮਿਲਣਾ ਕੀ ਆ? ਮਾਲਕ ਕੇ ਦਰ ਜਾਏ ਕਰ ਭੋਗੇ ਕੜੀ ਸਜਾਏ। ਕਿਉਂਕਿ ਜਾਣਾ ਆਪਾਂ ਸਾਰਿਆਂ ਨੇ ਉਸ ਮਾਲਕ ਦੇ ਦਰ ਦੇ ਉੱਪਰ, ਸਾਡਾ ਹਿਸਾਬ ਹੋਣਾ। ਮਹਾਰਾਜ ਕਹਿੰਦੇ ਜਦੋਂ ਮਾਲਕ ਦੇ ਦਰ 'ਤੇ ਜਾਣਾ, ਭੋਗੇ ਕੜੀ ਸਜਾਏ, ਫਿਰ ਤੈਨੂੰ ਤਕੜੀਆਂ ਸਖਤ ਸਜ਼ਾਵਾਂ ਦੇ ਦੇਣਗੇ, ਉਹ ਸਹਿਣੀਆਂ ਪੈਣੀਆਂ ਤੈਨੂੰ। ਤੇ ਕਈ ਕਹਿੰਦੇ ਜੀ ਅੱਗਾ ਕਿਹਨੇ ਦੇਖਿਆ? ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਦੇਖਿਆ ਕਰਕੇ ਕਹਿ ਦਿੱਤਾ ਮਾਲਕ ਕੇ ਦਰ ਜਾਏ ਕਰ। ਮਾਲਕ ਦਾ ਦਰ ਹੈ ਦਰਗਾਹ, ਆ ਦਰਗਾਹਾਂ ਬਣੀਆਂ ਨੇ ਨਾ, ਪਰ ਸੱਚੀ ਦਰਗਾਹ ਸੱਚੇ ਦੀ ਦਰ ਦਰਵਾਜ਼ਾ। ਮਹਾਰਾਜ ਕਹਿੰਦੇ ਜਦੋਂ ਉਹਦੇ ਸੱਚੇ ਦੇ ਤੈਨੂੰ ਪੇਸ਼ ਕਰਨਾ, ਫਿਰ ਤੈਨੂੰ ਕਰੜੀਆਂ ਸਜ਼ਾਵਾਂ ਮਿਲਣੀਆਂ। ਮੈਂ ਇੱਕ ਜਗ੍ਹਾ ਆ ਗੱਡੀ ਲੈ ਕੇ ਅਸੀਂ ਜਾ ਰਹੇ, ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਕੀਰਤਨ ਦੀਆਂ, ਅਤੇ ਇੱਕ ਪਾਸੇ ਇੱਕ ਬਲਦ ਖੜ੍ਹਾ ਸਾਈਡ ਦੇ ਉੱਪਰ, ਅਸੀਂ ਹੌਲੀ ਸੀ ਉੱਥੇ ਕਿਉਂਕਿ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਚੱਲਦੇ ਨੇ ਨਗਰਾਂ ਨਗਰਾਂ ਦੇ ਵਿੱਚ। ਉਹ ਬੜਾ ਬੇਹਾਲ ਜਿਹਾ, ਬੜਾ ਉਹਦਾ ਬੁਰਾ ਹਾਲ ਹੋਇਆ ਸੀ ਉਸ ਬਲਦ ਦਾ। ਅਤੇ ਮੈਂ ਜਦੋਂ ਕੋਲ ਹੌਲੀ ਦੇਣੇ ਲੰਘਿਆ ਨਾ, ਮੈਂ ਕਿਹਾ ਵੀ ਇਹਨੇ ਪਤਾ ਨਹੀਂ ਕਿਹੜਾ ਗੁਨਾਹ ਕੀਤਾ ਹੋਣਾ, ਸਜ਼ਾ ਮਿਲੀ ਆ, ਧੁੱਪੇ ਖੜ੍ਹਾ ਆ, ਉਹਦਾ ਹੋਰ ਹੀ ਤਰ੍ਹਾਂ ਦੀ ਉਹਦੀ ਜਿਹੜੀ ਹਾਲਤ ਹੋਈ ਆ। ਮੈਂ ਇਹਨਾਂ ਨੂੰ ਕਹਿੰਦਾ ਸੀ ਬੱਚਿਆਂ ਨੂੰ, ਮੈਂ ਕਿਹਾ ਵੀ ਬਚੋ ਮਾੜੇ ਕਰਮਾਂ ਤੋਂ, ਮਾੜੇ ਕੰਮਾਂ ਤੋਂ ਬਚੋ। ਹੁਣ ਤਾਂ ਬੰਦਾ ਜੋਸ਼ ਜਵਾਨੀ ਵਿੱਚ ਲੱਗਾ ਰਹਿੰਦਾ, ਮਾੜੇ ਕਰਮ ਕਰ ਲੈਂਦਾ, ਪਰ ਜਦੋਂ ਸਜ਼ਾ ਮਿਲਣੀ ਆ ਫਿਰ ਬਹੁਤ ਤੰਗ ਹੋਣਾ ਪੈਂਦਾ। ਹੁਣ ਸਾਡਾ ਤਾਂ ਸੁਭਾਅ ਇਹੋ ਜਿਹਾ ਬਣ ਗਿਆ ਨਾ, ਫਿਰ ਦੇਖੀਦਾ ਵੀ ਮੈਂ ਕਿਹਾ ਵੀ ਇਹ ਕੋਈ ਐਸਾ ਕਰਮ ਕਰ ਦਿੱਤਾ, ਲੈ ਉਹ ਕਹਿੰਦੇ ਹੁਣ ਖੜ੍ਹਾ ਰਹਿ ਧੁੱਪੇ।
ਪਤਾ ਨਹੀਂ ਕਿਹੜੀ ਸਜ਼ਾ ਉਸ ਮਾਲਕ ਨੇ ਦੇ ਦੇਣੀ ਆ ਜਦੋਂ ਉਹਦੇ ਅਸੀਂ ਦਰਗਾਹ ਦੇ ਵਿੱਚ ਜਾ ਕੇ ਹਾਜ਼ਰ ਹੋਣਾ ਹੈ। ਮਾਲਕ ਕੇ ਦਰ ਜਾਇਕ ਭੋਗੇ ਕੜੀ ਸਜਾਏ। ਕਹਿਣ ਤੋਂ ਭਾਵ ਆ ਕਿ ਸਾਡੇ ਰਹਿਬਰਾਂ ਨੇ ਵੀ, ਪੀਰ ਪੈਗੰਬਰਾਂ, ਔਲੀਆਂ ਨੇ, ਗੁਰੂ ਲੋਕਾਂ ਨੇ ਇਹਨਾਂ ਚੀਜ਼ਾਂ ਦੀ ਮਨਾਹੀ ਕੀਤੀ ਆ। ਪਤਾ ਨਹੀਂ ਅਸੀਂ ਕਿਉਂ ਵਾਰ-ਵਾਰ ਇਹਨਾਂ ਗੱਲਾਂ ਦੇ ਉੱਪਰ ਜ਼ੋਰ ਦਿੰਦੇ ਹਾਂ ਵੀ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਮਹਾਰਾਜ ਕਹਿੰਦੇ ਨਹੀਂ, ਕੱਢ ਦਿੱਤਾ। ਕਬੀਰ ਖੂਬ ਖਾਣਾ ਕੀ ਜੀ ਮਾਸ? ਨਹੀਂ ਨਹੀਂ, ਕਹਿੰਦੇ ਕਬੀਰ ਖੂਬ ਖਾਣਾ ਖੀਚਰੀ, ਜਾਮੈ ਅੰਮ੍ਰਿਤ ਲੋਣ, ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ। ਕਹਿੰਦੇ ਜੇ ਖਾਣਾ ਹੀ ਆ ਨਾ, ਢਿੱਡ ਭਰ ਕੇ ਖਿਚੜੀ ਖਾ ਲੈ, ਸਾਦਾ ਭੋਜਨ। ਇੱਧਰ ਨੂੰ ਤੋਰਿਆ ਹੀ ਨਹੀਂ ਕਿਸੇ ਵੀ ਪੀਰ ਪੈਗੰਬਰ ਨੇ। ਹਾਂ, ਜਿਹੜਾ ਕਦੇ ਬਾਅਦ 'ਚ ਕੋਈ ਆਇਆ ਜਿਹੜਾ ਆਪ ਖਾਂਦਾ ਆਪਣੇ ਸਵਾਦ ਲਈ, ਉਹਨੇ ਫਿਰ ਗਾਹਾਂ ਤੋਰ ਦਿੱਤਾ ਹੋਵੇਗਾ। ਜਿਹੜੇ ਸੱਚੇ ਦੇ ਨਾਲ ਪਰਮੇਸ਼ਰ ਦੇ ਨਾਲ ਮਿਲੇ ਹੋਏ ਆ, ਉਹਨਾਂ ਨੂੰ ਤਾਂ ਸਾਰਿਆਂ ਦੇ ਵਿੱਚ ਹੀ ਅੱਲਾ ਪਰਮੇਸ਼ਰ ਵਾਹਿਗੁਰੂ ਰਾਮ ਦੱਸਦਾ। ਜੋ ਸਭ ਮੇ ਏਕ ਖੁਦਾਏ ਕਹਿਤ ਹੈ ਤਉ ਕਿਉ ਮੁਰਗੀ ਮਾਰੈ। ਕਬੀਰ ਸਾਹਿਬ ਕਹਿੰਦੇ ਜੇ ਤੂੰ ਸਾਰਿਆਂ 'ਚ ਹੀ ਕਹਿੰਦਾ ਉਹਦੀ ਜੋਤ ਆ, ਫਿਰ ਮੁਰਗੀ ਕਿਉਂ ਮਾਰਦਾ ਬਈ ਸਾਰਿਆਂ 'ਚ? ਫਿਰ ਕਿਸੇ ਪੁੱਛ ਲਿਆ ਮਹਾਰਾਜ ਨੂੰ, ਕਹਿੰਦੇ ਮਹਾਰਾਜ ਸ਼ਰਾਬ ਵੀ ਪੀਣੀ ਚਾਹੀਦੀ ਕਿ ਨਹੀਂ ਪੀਣੀ ਚਾਹੀਦੀ? ਕਿਉਂਕਿ ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ ਸਾਡੇ ਬੱਚੇ ਬੁਰੀ ਸੰਗਤ ਵਿੱਚ ਪੈ ਗਏ, ਨਸ਼ਿਆਂ ਦੇ ਵਿੱਚ ਪੈ ਗਏ। ਅਸੀਂ ਦੋਸ਼ ਕਦੀ ਮਾਂ ਨੂੰ ਦਿੰਦੇ, ਕਦੀ ਕਿਸੇ ਨੂੰ ਦਿੰਦੇ, ਕਦੀ ਕਿਸੇ ਨੂੰ ਦਿੰਦੇ, ਆਪਣਾ ਕਦੀ ਮੰਨਿਆ ਹੀ ਨਹੀਂ ਅਸੀਂ। ਜੇ ਅਸੀਂ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਹੁੰਦਾ, ਸੁਣਿਆ ਹੁੰਦਾ ਬੈਠ ਕੇ, ਫਿਰ ਸਾਨੂੰ ਪਤਾ ਲੱਗਣਾ ਸੀ ਵੀ ਨਹੀਂ, ਇਹ ਤਾਂ ਮਹਾਰਾਜ ਨੇ ਸਾਨੂੰ ਮਨ੍ਹਾ ਕੀਤਾ। ਅੱਜ ਹਰ ਕੋਈ ਕਹਿੰਦਾ ਜੀ ਨਸ਼ਿਆਂ ਤੋਂ ਬਚਾਓ। ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਵੀ ਐਵੇਂ ਕਹੀ ਜਾਂਦੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉਪਾਸ਼ਕ ਬਣ ਜਾਓ, ਬਾਣੀ ਪੜ੍ਹੋ, ਆਪ ਬਾਣੀ ਸੁਣ ਕੇ ਮੰਨੋ, ਆਪੇ ਹੀ ਸਾਰੇ ਕੁਝ ਆਪਾਂ ਨਸ਼ਿਆਂ ਤੋਂ ਸਾਰੇ ਹੀ ਆਪਾਂ ਬਚ ਜਾਵਾਂਗੇ। ਜਦ ਅਸੀਂ ਬਾਣੀ ਜਿਹੜੀ ਲਿਖੀ ਆ, ਧੁਰ ਕੀ ਬਾਣੀ, ਦਰਗਾਹੀ ਬਾਣੀ, ਇਹਨੂੰ ਪੜ੍ਹਨਾ ਹੀ ਨਹੀਂ, ਇਹਨੂੰ ਸੁਣਨਾ ਹੀ ਨਹੀਂ ਪ੍ਰੇਮ ਦੇ ਨਾਲ, ਫਿਰ ਸਾਨੂੰ ਪਤਾ ਕੀ ਲੱਗੇ ਵੀ ਕੀ ਲਿਖਿਆ ਬਈ। ਇਕੱਲੇ ਮੱਥੇ ਟੇਕਣ ਨਾਲ ਗੱਲ ਨਹੀਂ ਬਣਨੀ, ਪੜ੍ਹਨਾ ਪੈਣਾ। ਮਹਾਰਾਜ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਹੁਣ ਚਿੰਤਾ ਵਿੱਚ ਤਾਂ ਸਾਰਾ ਸੰਸਾਰ ਹੀ ਆ। ਮਹਾਰਾਜ ਨੇ ਲਿਖਿਆ ਆ, ਨਾਨਕ ਦੁਖੀਆ ਸਭ ਸੰਸਾਰ। ਤੇ ਸੁੱਖ ਕਿਵੇਂ ਮਿਲਣਾ? ਸੁੱਖ ਮਿਲਣਾ ਬਾਣੀ ਜਦੋਂ ਪੜ੍ਹਨੀ ਨਾ, ਮਹਾਰਾਜ ਨੇ ਫਿਰ ਉਹ ਰਸਤੇ ਦੱਸੇ ਆ ਜਿਨ੍ਹਾਂ ਦੇ ਉੱਪਰ ਚੱਲ ਕੇ ਸੁੱਖ ਮਿਲਣਾ। ਤੇ ਉਹ ਹੁਣ ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਨਾ ਅਸੀਂ ਸੁਣਨ 'ਚ ਯਕੀਨ ਰੱਖਦੇ ਹਾਂ ਤੇ ਨਾ ਅਸੀਂ ਪੜ੍ਹਨ ਵਿੱਚ ਕਹਿੰਦੇ, ਸਾਨੂੰ ਕਹੀਂ ਕਹਿੰਦੇ ਟਾਈਮ ਹੀ ਹੈ ਨਹੀਂ ਸਾਡੇ ਕੋਲ। ਨਸ਼ਿਆਂ ਦਾ ਤਿਆਗ ਬਾਣੀ ਪੜ੍ਹਨ ਦੇ ਨਾਲ ਹੋ ਜਾਣਾ। ਜਦੋਂ ਅਸੀਂ ਸਤਸੰਗ ਦੇ ਵਿੱਚ ਆ ਕੇ ਬੈਠਣ ਲੱਗ ਪਏ, ਸੁਣਨ ਲੱਗ ਪਏ, ਫਿਰ ਆਪੇ ਹੀ ਸਾਡਾ ਭਲਾ ਹੋ ਜਾਣਾ। ਤੇ ਮਹਾਰਾਜ ਨੇ ਪੁੱਛਿਆ, ਕਹਿੰਦੇ ਮਹਾਰਾਜ ਸ਼ਰਾਬ ਪੀ ਲੈਣੀ ਚਾਹੀਦੀ ਹੈ?
ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ, ਰਵਿਦਾਸ ਮਦਰਾ ਕਾ ਪੀਜੀਐ। ਕੀ ਪੀਣਾ ਉਹ ਸ਼ਰਾਬ ਦਾ? ਚੜੇ ਚੜੇ ਉਤਰਾਏ। ਕਹਿੰਦੇ ਚੜ੍ਹ ਜਾਂਦੀ ਆ, ਉਤਰ ਜਾਂਦੀ ਆ। ਸ਼ਾਮ ਨੂੰ ਦੇਖੋ ਹੋਰ ਹੀ ਰੰਗ ਹੋਏ ਹੁੰਦੇ ਬੰਦਿਆਂ ਦੇ ਜਿਹੜੇ ਪੀਂਦੇ ਆ। ਸਵੇਰੇ ਉਹੀ ਬੰਦੇ ਹੱਥ ਜੋੜੀ ਖੜੇ ਹੁੰਦੇ ਆ ਵੀ ਰਾਤ ਕੁਝ ਗਲਤੀ ਤਾਂ ਨਹੀਂ ਹੋ ਗਈ। ਚੜੇ ਚੜੇ ਉਤਰ ਆਏ। ਫਿਰ ਪੀਣਾ ਕੀ ਚਾਹੀਦਾ ਮਹਾਰਾਜ? ਤੇ ਮਹਾਰਾਜ ਕਹਿੰਦੇ ਨਾਮ ਮਹਾਰਸ ਪੀਜੀਐ। ਨਾਮ ਦਾ, ਪਰਮੇਸ਼ਰ ਦੇ ਨਾਮ ਦਾ ਮਹਾਰਸ ਕਿਹਾ ਉਹਨੂੰ। ਨਾਮ ਮਹਾਰਸ ਪੀਜੀਐ ਚੜੇ ਨਾਹੀ ਉਤਰਾਏ। ਕਹਿੰਦੇ ਇੱਕ ਵਾਰੀ ਚੜ੍ਹ ਗਿਆ ਨਾ, ਫਿਰ ਇਹ ਉਤਰਦਾ ਨਹੀਂ ਨਾਮ ਦਾ ਰਸ। ਚੜ੍ਹ ਗਿਆ ਸੀ ਨਾ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲ ਦਾਸ ਜੀ ਨੂੰ, ਆਰਿਆਂ ਥੱਲੇ ਬੈਠ ਗਏ, ਦੇਗਾਂ 'ਚ ਉਬਾਲ ਦਿੱਤੇ, ਰੂੰ ਦੇ ਵਿੱਚ ਲਪੇਟ ਦਿੱਤੇ, ਨਾਮ ਦਾ ਰੰਗ ਨਹੀਂ ਉਤਰਿਆ, ਸ਼ਹੀਦੀਆਂ ਪ੍ਰਾਪਤ ਕਰ ਲਈਆਂ। ਉਹ ਆ ਅਸਲੀ। ਤੇ ਜਿਹਨੂੰ ਮਹਾਰਾਜ ਕਹਿੰਦੇ ਲਿਖਿਆ ਬਾਣੀ ਵਿੱਚ ਨਹੀਂ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਜਿਨ੍ਹਾਂ ਨੇ ਫਿਰ ਪਰਮੇਸ਼ਰ ਦੇ ਨਾਮ ਦਾ ਰਸ ਲੈ ਲਿਆ ਨਾ, ਉਹ ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ ਰਹੇ ਦਿਨ ਰਾਤ।
ਕੁਮਾਰੀ ਨਾਮ ਕੁਮਾਰੀ, ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ,
ਹਾਂ ਬਈ, ਹਾਂ ਜੀ, ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ ਜੀ, ਨਾਮ ਖੁਮਾਰੀ।
ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ।
ਓ ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ,
ਨਾਮ ਕੁਮਾਰੀ, ਨਾਮ ਕੁਮਾਰੀ ਨਾਨਕਾ, ਨਾਮ ਕੁਮਾਰੀ ਨਾਨਕਾ,
ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ।
ਨਾਮ ਕੁਮਾਰੀ, ਨਾਮ ਕੁਮਾਰੀ ਨਾਨਕਾ, ਨਾਮ ਕੁਮਾਰੀ ਨਾਨਕਾ,
ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ ਜੀ, ਨਾਮ ਖੁਮਾਰੀ।
ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਇੱਧਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ, ਰਵਿਦਾਸ ਮਦਰਾ ਕਾ ਪੀਜੀਏ ਚੜੇ ਚੜੇ ਉਤਰਾਏ, ਨਾਮ ਮਹਾਰਸ ਪੀਜੀਐ ਚੜੇ ਨਹੀਂ ਉਤਰਾਏ। ਕਹਿੰਦੇ ਇੱਕ ਵਾਰੀ ਨਾਮ ਦਾ ਰਸ ਪੀ ਲਾ, ਬਸ ਇਹ ਤੈਨੂੰ ਇੱਕ ਵਾਰੀ ਚੜ੍ਹ ਗਿਆ, ਮੁੜ ਕੇ ਉਤਰਨਾ ਹੀ ਨਹੀਂ। ਰੱਬ ਦੇ ਪਿਆਰਿਆਂ ਨੇ ਇਹੀ ਰਸ ਪੀਤਾ। ਤੇ ਗੁਰਬਾਣੀ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਸੁਰਸਰੀ ਸਲਲਕ੍ਰਿਤ ਬਾਰਨੀ ਰੇ ਸੰਤ ਜਨ ਕਰਤ ਨਹੀਂ ਪਾਣੰਗ। ਕਹਿੰਦੇ ਚਾਹੇ ਗੰਗਾ ਜਲ ਦੀ ਬਣੀ ਹੋਵੇ ਸ਼ਰਾਬ, ਤੇ ਰੱਬ ਦੇ ਪਿਆਰੇ ਕਦੇ ਵੀ ਇਹਨੂੰ ਪੀਣਾ ਨਹੀਂ ਚਾਹੁੰਦੇ। ਜੇ ਕੋਈ ਕਹਿ ਦੇਵੇ ਨਾ ਵੀ ਪੀ ਲਓ, ਗੰਗਾ ਜਲ ਦੀ ਆ, ਆਪਣੇ ਕਹਿ ਨਹੀਂ ਦਿੰਦੇ ਪਿਲਾਉਣ ਵਾਲੇ, ਕਹਿੰਦੇ ਯਾਰ ਤੁਸੀਂ ਨਾ ਕਰੀ ਜਾਂਦੇ ਆ, ਇਹ ਹੈ ਕੀ ਅਰਕ ਹੀ ਆ, ਇਹਦੇ ਵਿੱਚ ਕੀ ਪਾਇਆ? ਕਹਿੰਦੇ ਗੁੜ ਪਾਇਆ, ਲੌਂਗ ਪਾਇਆ, ਹੋਰ ਜੋ ਵੀ ਉਹ ਪਾਉਂਦੇ ਹੋਣਗੇ। ਫਿਰ ਉਹ ਕਹਿਣਗੇ ਬੜੇ ਪ੍ਰੇਮ ਦੇ ਨਾਲ, ਤੂੰ ਸਾਡਾ ਭਰਾ ਨਹੀਂ, ਤੈਨੂੰ ਸਾਡੇ ਨਾਲ ਪ੍ਰੇਮ ਨਹੀਂ। ਇੱਕ ਜਗ੍ਹਾ ਅਸੀਂ ਚੱਲ ਗਏ, ਲੜਕੀ ਦਾ ਵਿਆਹ ਸੀ, ਸਾਡਾ ਮਿੱਤਰ ਉਹਦੀ ਸਿਸਟਰ ਸੀ, ਉਹਦਾ ਬਾਪੂ ਕਹਿਣ ਲੱਗ ਪਿਆ, ਲਓ ਵੀ ਮੁੰਡੇ ਆਏ, ਉਦੋਂ ਮੈਂ ਪੜ੍ਹਦਾ ਸੀ, ਸੇਵਾ ਕਰੋ ਵੀ ਸੇਵਾ ਕਰੋ। ਹੁਣ ਸੇਵਾ ਤਾਂ ਇਹੀ ਹੁੰਦੀ ਆ ਵੀ ਸ਼ਰਾਬ ਰੱਖ ਦਿਓ, ਮਾਸ ਰੱਖ ਦਿਓ, ਹੋਰ ਤਾਂ ਸੇਵਾ ਸਮਝਦਾ ਹੀ ਕੋਈ ਨਹੀਂ। ਹਾਂਜੀ, ਕਹਿੰਦੇ ਲਿਆਓ ਜੀ ਇਹਨਾਂ ਲਈ ਵੀ। ਮੈਂ ਕਿਹਾ ਵੀ ਅਸੀਂ ਤਾਂ ਖਾਂਦੇ ਪੀਂਦੇ ਨਹੀਂ ਕੁਛ। ਨਹੀਂ ਵੀ ਸੇਵਾ ਕਿਵੇਂ ਹੋਊ? ਮੈਂ ਕਿਹਾ ਸੇਵਾ ਥੋੜ੍ਹੇ ਬਦਾਮ ਲੈ ਆਓ, ਕਾਜੂ ਲੈ ਆਓ, ਖਾਣ ਲਈ ਹੋਰ ਬੜਾ ਕੁਛ ਆ, ਕਦੇ ਸ਼ਰਾਬ ਪਿਲਾ ਕੇ ਸੇਵਾ ਹੋ ਜਾਣੀ। ਨਹੀਂ, ਤੁਸੀਂ ਸਾਡੇ ਘਰ ਆਏ ਆ, ਵੀ ਘਰ ਆਏ ਆ, ਹੁਣ ਸਾਨੂੰ ਸ਼ਰਾਬੀ ਕਰਕੇ ਥੋੜ੍ਹਾ ਤੁਸੀਂ ਤੋਰਨਾ ਬਈ। ਭਾਵ ਕਿ ਪੁੱਠੇ ਪਾਸੇ ਲਾਉਣਗੇ, ਭਰਾ ਕਹਿ ਕੇ, ਪੁੱਤਰ ਕਹਿ ਕੇ ਵੀ ਆ ਜਾ ਕੋਈ ਗੱਲ ਨਹੀਂ, ਇਹਦਾ ਕੀ ਅਰਕ ਹੀ ਆ। ਅਰਕ ਕਹਿੰਦੇ ਮਾੜਾ ਨਹੀਂ ਹੁੰਦਾ। ਮਹਾਂਪੁਰਸ਼ਾਂ ਨੂੰ ਕਿਸੇ ਨੇ ਕਹਿ ਤਾ।